ਕੀ ਆ, ਤੁਸੀਂ ਅੱਜ ਫੇਰ ਆ ਡੈਰੀ ਜੀ ਚੱਕ ਕੇ ਬਹਿ ਗਏ?
ਪਰਸੋਂ ਤੇ ਮੇਰੇ ਤੇ ਪੈਸੇ ਲਿੱਤੇ ਤੇ ਨਾ?
ਹਾਂ।
ਉਹਦਾ ਅੱਜ ਹਿਸਾਬ ਕਿਤਾਬ ਕਰਦੇ ਆ।
ਕਰ ਲਓ ਫਿਰ।
ਆਹ ਦੇਖ, ਸਾਢੇ ਤਿੰਨ ਸੌ ਤੈਨੂੰ ਮੈਂ ਇੱਕ ਦੇ ਦਿੱਤਾ।
ਹਾਂ।
ਠੀਕ ਆ, ਢਾਈ ਸੌ ਤੈਨੂੰ ਮੈਂ ਇੱਕ ਦੇ ਦਿੱਤਾ, ਠੀਕ ਆ?
ਠੀਕ ਆ, ਠੀਕ ਆ।
ਤੇ ਆ ਗਈ ਜ਼ੀਰੋ ਤੇ ਪੰਜ ਤੇ ਪੰਜ ਦਸ।
ਹੂੰ। ਦਸ।
ਠੀਕ ਹੈ, ਤੇ ਤਿੰਨ ਤੇ ਦੋ ਪੰਜ, ਇਹ ਹੋ ਗਿਆ ਇਕਵੰਜਾ ਸੌ।
ਪੰਜ। ਠੀਕ ਹੈ।
ਠੀਕ ਹੈ, ਠੀਕ ਹੈ।
ਠੀਕ ਹੈ।
ਕੋਈ ਸ਼ੱਕ?
ਨਹੀਂ, ਕੋਈ ਸ਼ੱਕ ਨਹੀਂ।
ਹਿਸਾਬ ਕਿਤਾਬ ਬਰਾਬਰ?
ਬਰਾਬਰ ਬਰਾਬਰ।
ਚੈੱਕ ਕਰਨਾ ਹੁਣ ਕਰ ਲਾ।
ਨਹੀਂ ਨਹੀਂ।
ਫਿਰ ਨਾ ਮੈਨੂੰ ਬੋਲੀ। ਚੱਲ ਲਿਆ ਫਿਰ ਮੇਰਾ ਇਕਵੰਜਾ ਸੌ।
ਆਹ ਲਓ ਪੰਜਾਹ, ਆਹ ਲਓ ਰੁਪਈਆ। ਕਿੰਨੇ ਹੋ ਗਏ?
ਇਕਵੰਜਾ।
ਇਕਵੰਜਾ ਤੇ ਆਹ ਲਓ ਸੌ, ਹੋ ਗਿਆ ਇਕਵੰਜਾ ਸੌ। ਕੋਈ ਸ਼ੱਕ ਤਾਂ ਨਹੀਂ ਹੁਣ? ਕਲੀਅਰ ਹਿਸਾਬ ਕਿਤਾਬ? ਜੇ ਕੋਈ ਰਹਿ ਗਿਆ ਤਾਂ ਹੁਣ ਵੀ ਦੱਸ ਦਿਓ। ਪੈਸੇ ਕਰਕੇ ਆਪਣੇ 'ਚ ਕੋਈ ਫਰਕ ਨਹੀਂ ਪੈਣਾ ਚਾਹੀਦਾ, ਠੀਕ ਹੈ ਨਾ? ਕਲੀਅਰ ਆ ਨਾ ਸਾਰਾ?